ਗੁੱਸੇ ਵਿੱਚ ਸੀ ਔਰੰਗਜੇਬ ਬੋਲਦਾ, ਜ਼ਹਿਰੀ ਨਾਗ ਜਿਵੇਂ ਵਿਸ ਹੋਵੇ ਘੋਲਦਾ। ਹੈ ਕੋਈ ਸਭਾ ਵਿੱਚ ਖੂਨ ਜਿਹਦਾ ਖੋਲ੍ਹਦਾ, ਹੈ ਕੋਈ ਸਭਾ ਵਿੱਚ ਖੂਨ ਜਿਹਦਾ ਖੋਲ੍ਹਦਾ। ਦਿੱਤਾ ਜਾਵੇਗਾ ਚੌਰਾਹੇ ਵਿੱਚ ਡੰਨ ਗੁਰੂ ਨੂੰ। ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਹੋ ਮੇਰੇ ਰਾਜ ਚੋਂ ਖਿਲਾਰ ਜਿਹੜਾ ਪਾ ਰਿਹਾ, ਮੇਰੇ ਰਾਜ 'ਚ ਖਿਲਾਰ ਜਿਹੜਾ ਪਾ ਰਿਹਾ, ਹੱਥ ਬਾਜ ਸਿਰ ਕਲਗੀ ਸਜਾ ਰਿਹਾ। ਉਹ ਝੋਟਾ ਨਿੱਤ ਜੋ ਨਗਾਰੇ ਉੱਤੇ ਲਾ ਰਿਹਾ। ਜਰਾ ਚੰਗੀ ਤਰ੍ਹਾਂ ਕਰਨੇ ਹੈ ਕੰਨ ਗੁਰੂ ਨੂੰ। ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਬੜੀ ਕੀਮਤੀ ਉਹ ਪਹਿਨਦਾ ਪੁਸ਼ਾਕ ਹੈ, ਬੜੀ ਕੀਮਤੀ ਉਹ ਪਹਿਨਦਾ ਪੁਸ਼ਾਕ ਹੈ, ਮੇਰੇ ਹੁਕਮਾਂ ਨੂੰ ਮੰਨਦਾ ਮਜ਼ਾਕ ਹੈ। ਬਾਗੀ ਹੋਇਆ ਫਿਰੇ ਕੱਲ੍ਹ ਦਾ ਜਵਾਕ ਹੈ। ਸਿਰ ਢੱਕਣੇ ਤੋਂ ਪਹਿਲਾਂ ਲਈਏ ਪੰਨ ਗੁਰੂ ਨੂੰ। ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਕੀਤਾ ਕਤਲ ਅਸਾਂ ਨੇ ਉਹਦੇ ਬਾਪ ਨੂੰ, ਕੀਤਾ ਕਤਲ ਅਸਾਂ ਨੇ ਉਹਦੇ ਬਾਪ ਨੂੰ, ਉਹਦਾ ਪਾਤਸ਼ਾਹ ਕਹਾਉਣ ਲੱਗਾ ਆਪ ਨੂੰ। ਕਹਿੰਦਾ ਕਰਨਾ ਮੈਂ ਕਾਲ ਦੇ ਜਾਪ ਨੂੰ। ਸਾਰੇ ਆਖਦੇ ਮੁਰੀਦ ਆ ਕੇ ਧੰਨ ਧੰਨ ਗੁਰੂ ਜੀ। ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ। ਹੋ ਬਣੇ ਉਸ ਦੇ ਮੁਰੀਦ ਵਫਾਦਾਰ ਨੇ, ਬਣੇ ਉਸ ਦੇ ਮੁਰੀਦ ਵਫਾਦਾਰ ਨੇ, ਜੋਸ਼ ਭਰੇ ਤੇ ਲੜਾਕੇ ਹੁਸ਼ਿਆਰ ਨੇ, ਘੋੜੇ ਕਾਬਲੀ ਤੇ ਚੰਗੇ ਹਥਿਆਰ ਨੇ। ਸੌਖਾ ਲੱਗੇ ਨਾ ਰੱਖਿਆ ਚ ਸੰਨ ਗੁਰੂ ਨੂੰ। ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ, ਉੱਠੇ ਸੂਰਮਾ ਲਿਆਵੇ ਜਿਹੜਾ ਬੰਨ੍ਹ ਗੁਰੂ ਨੂੰ।